ਆ ਗਏ ਘਰ? ਇੱਕ ਤਾਂ ਨੰਬਰ ਪਾਇਆ, ਮੈਂ ਐਡਰੈਸ ਕੱਢਿਆ ਮੋਟਰਸਾਈਕਲ ਦਾ। ਹਾਂ ਬਾਬੂ।
ਠੀਕ ਠਾਕ ਜੀ।
ਹਾਂਜੀ ਸਰ, ਇੱਕ ਤਲਵੰਡੀ ਰਾਮਾ ਪੈਟਰੋਲ ਪੰਪ ਸਾਹਮਣੇ ਇੱਕ ਐਕਸੀਡੈਂਟ ਹੋਇਆ ਮੋਟਰਸਾਈਕਲ ਦਾ।
ਹਾਂਜੀ।
ਇਹ ਤੇ ਤੁਸੀਂ ਲਾਗੇ ਤੁਹਾਡੀ ਦੁਕਾਨ ਹੈ, ਕੀ ਮੌਕਾ ਦੇਖਿਆ ਜੀ?
ਅਸੀਂ ਅਸਲ 'ਚ ਨਾ ਆਪਣੀ ਦੁਕਾਨ ਤੇ ਬੈਠੇ ਹਾਂ, ਫੁਲਕਾ ਪਾਣੀ ਛਕਣ ਡਏ ਹਾਂ, ਤਰਕਾਲਾਂ ਦਾ ਟਾਈਮ ਸੀ, ਇੱਕ ਵੇਲਾ ਸੀਗਾ ਤੇ ਇਹ ਤਾਂ ਬਾਬਾ ਜਨਤਾ ਇਕੱਠੀ ਹੋਈ। ਮੈਨੂੰ ਪਹਿਲਾਂ ਤਾਂ ਪਤਾ ਨਹੀਂ ਲੱਗਾ ਤੇ ਮੈਂ ਥੋੜਾ ਜਿਹਾ ਗਾਂਹ ਹੋਇਆ ਤੇ ਕਹਿੰਦੇ ਐਕਸੀਡੈਂਟ ਹੋਇਆ। ਮੈਂ ਗਾਂਹ ਜਾ ਕੇ ਵੇਖਿਆ ਵਾ ਤੇ ਇਧਰੋਂ ਕੋਈ ਮੁੰਡਾ ਆਪਣਾ ਫਤਿਹਗੜ੍ਹ ਚੂੜੀਆਂ ਤੋਂ ਡੇਰਾ ਬਾਬਾ ਨਾਨਕ ਸਾਈਡ ਨੂੰ ਜਾ ਰਿਹਾ ਸੀਗਾ ਮੋਟਰਸਾਈਕਲ ਤੇ, ਪਤਾ ਨਹੀਂ ਲੱਗਿਆ ਕੌਣ ਸੀਗਾ ਬੰਦਾ। ਤੇ ਉਧਰੋਂ ਕੋਈ ਥਾਰ ਹੀ ਕਾਲੇ ਰੰਗ ਦੀ ਨਵੀਂ ਗੱਡੀ ਸੀ, ਉਹਨਾਂ ਨੇ ਲਿਆ ਕੇ ਗੱਡੀ ਜਦੋਂ ਪੈਟਰੋਲ ਪੰਪ ਵੱਲ ਨੂੰ ਵਾੜੀ ਆ ਇਹ ਮੁੰਡਾ ਸਿੱਧਾ ਇਧਰੋਂ ਜਾਂਦਿਆਂ ਉਹਦੇ ਵਿੱਚ ਵੱਜਿਆ ਵਾ। ਤੇ ਮੈਂ ਜਦੋਂ ਬਾਅਦ ਵਿੱਚ ਗਿਆ, ਮੇਰੇ ਜਾਂਦਿਆਂ ਉਹਨਾਂ ਨੇ ਚੁੱਕ ਕੇ ਤੇ ਗੱਡੀ ਦੇ ਵਿੱਚ ਉਸੇ ਵਿੱਚ ਹੀ ਪਾਇਆ ਜਿਹੜੀ ਗੱਡੀ ਦੇ ਨਾਲ ਐਕਸੀਡੈਂਟ ਹੋਇਆ ਵਾ, ਤੇ ਉਹਦੇ ਵਿੱਚ ਪਾ ਕੇ ਹਸਪੀਟਲ ਲੈ ਗਏ ਆ। ਉਸ ਤੋਂ ਬਾਅਦ ਪਤਾ ਨਹੀਂ ਲੱਗਿਆ ਕਿ ਉਹ ਬੰਦਾ ਬਚਿਆ ਜਾਂ ਨਹੀਂ। ਅਜੇ ਤੱਕ ਮਹਾਰਾਜ ਉਹਨੂੰ ਬਚਾਵੇ, ਅਸੀਂ ਤੇ ਇਹ ਕਹਿੰਦੇ ਆ। ਤੇ ਲੈ ਗਏ, ਉਸ ਤੋਂ ਬਾਅਦ ਦਾ ਸਾਨੂੰ ਕੋਈ ਪਤਾ ਨਹੀਂ ਲੱਗਿਆ। ਤੇ ਬਾਕੀ ਉੱਥੇ ਖੂਨ ਬਹੁਤ ਡੁੱਲ੍ਹਾ ਸੀਗਾ, ਹਾਲਾਤ ਬੰਦੇ ਦੀ ਬਹੁਤ ਮਾੜੀ ਸੀ, ਉਹਨੂੰ ਚੁੱਕ ਕੇ ਹੀ ਪਾਇਆ।
ਕਿੰਨੀ ਕੀ ਏਜ ਲੱਗਦੀ ਦੱਸ?
ਨਹੀਂ, ਮੈਂ ਨਹੀਂ ਵੇਖਿਆ। ਉਹਨਾਂ ਨੇ ਮੂੰਹ ਸਿਰ ਉਹਦਾ ਬੰਨਤਾ ਸੀ, ਸਿਰ 'ਚ ਸੱਟ ਸੀ ਜ਼ਿਆਦਾ ਉਹਦੇ, ਤੇ ਉਹਨਾਂ ਸਿਰ ਉਹਦਾ ਬੰਨਤਾ ਸੀਗਾ। ਤੇ ਮੈਂ ਉਹਦੀ ਉਮਰ ਦਾ ਮੈਂ ਕੋਈ ਅੰਦਾਜ਼ਾ ਦੱਸ ਨਹੀਂ ਸਕਦਾ।
ਕੱਲਾ?
ਕੱਲਾ ਹੀ, ਹੈਲਮਟ ਪਿਆ ਸੀ ਉਹਦੇ ਸਿਰ ਤੇ, ਹੈਲਮਟ ਹੀ ਉੱਥੇ ਟੁੱਟਾ ਪਿਆ।
ਅੱਛਾ, ਤੇ ਯਾਨੀ ਕਿ ਜਿਹੜੀ ਗੱਡੀ ਤੇ ਐਕਸੀਡੈਂਟ ਉਹੀ ਉਹਨਾਂ ਨੂੰ ਚੁੱਕ ਲਿਆ?
ਉਹੋ ਹੀ ਬੰਦੇ ਲੈ ਕੇ ਗਏ ਆ ਗੱਡੀ। ਗੱਡੀ ਇੱਥੇ ਸਾਡੇ ਲੋਕਲ ਨਹੀਂ ਹੈਗੀ, ਗੱਡੀ ਕੋਈ ਬਾਹਰ ਦੀ ਜਾਂਦੀ ਹੈ, ਜਿਹਦਾ ਮਤਲਬ ਵੀ ਦੂਜੇ ਕਿਸੇ ਸ਼ਹਿਰ ਦੀ ਹੋਊਗੀ। ਉਹ ਸਾਡੇ ਇਲਾਕੇ ਦੇ ਉੱਤੇ ਤਕਰੀਬਨ ਲੋਕ ਜਾਣਦੇ ਇੱਕ ਦੂਜੇ ਨੂੰ, ਪਛਾਣਿਆ ਨਹੀਂ ਉਹਨਾਂ ਵਿੱਚੋਂ ਕਿਸੇ ਨੂੰ ਵੀ ਆਪਾਂ।
ਤੇ ਮੌਕੇ ਤੇ ਕੋਈ ਪੁਲਿਸ ਵਗੈਰਾ ਆਈ ਹੈ?
ਨਹੀਂ, ਕੋਈ ਪੁਲਿਸ ਨਹੀਂ ਆਈ ਮੌਕੇ ਤੇ।
ਤੇ ਉਹਦਾ ਕੋਈ ਮਾਲੀ ਮਾਤ
ਤੇ ਤੀਕਾ ਨਹੀਂ ਕੁਝ ਪਤਾ ਲੱਗਾ, ਕਿਉਂਕਿ ਇਹ ਮਿੰਟਾਂ ਦੇ ਵਿੱਚ ਹੀ ਖੇਡ ਹੋਇਆ ਤੇ ਉਸ ਤੋਂ ਬਾਅਦ ਉਹਨੂੰ ਲੈ ਕੇ ਚੱਲ ਗਿਆ ਤੇ ਅਸੀਂ ਐ ਨੂੰ ਆ ਗਏ। ਉਸ ਤੋਂ ਬਾਅਦ ਪਤਾ ਨਹੀਂ ਲੱਗਿਆ ਕੀ ਹੋਇਆ ਫਿਰ।
ਕਿਵੇਂ ਦੇ ਹਾਲਾਤ ਉਹਦੇ, ਸਟੇਬਲ ਲੱਗਦੇ ਜਾਂ ਕਿ ਖਤਰਨਾਕ?
ਮੇਰੇ ਖਿਆਲ 'ਚ ਬਹੁਤ ਜ਼ਿਆਦਾ ਗੰਭੀਰ ਹਾਲਾਤ ਸੀ ਉਹਦੀ, ਤੇ ਉਹਦਾ ਬਲੱਡ ਹੀ ਬਹੁਤ ਜ਼ਿਆਦਾ ਡੁੱਲਿਆ, ਤੁਸੀਂ ਉੱਥੇ ਵੇਖਿਆ ਹੋਣਾ ਸ਼ਾਇਦ।
ਇਹ ਨਾ ਪੰਪ ਹੈਗਾ ਵਾ ਨਿੱਕੋਸਰਾਂ ਦਾ ਜੀ। ਇੱਥੇ ਇੱਕ ਐਕਸੀਡੈਂਟ ਹੋਇਆ ਵਾ ਤੇ ਇਤਲਾਹ ਮਿਲੀ ਸੀ ਵੀ ਐਕਸੀਡੈਂਟ ਹੋਇਆ ਥਾਰ ਗੱਡੀ ਦੇ ਵਿੱਚ ਮੋਟਰਸਾਈਕਲ ਨਾਲ, ਤੇ ਮੌਕੇ ਤੇ ਆਏ ਆ ਤੇ ਵੈਰੀਫਾਈ ਕਰਨ ਦੇ, ਅਜੇ ਪਤਾ ਨਹੀਂ ਚੱਲਿਆ ਵੀ ਥਾਰ ਗੱਡੀ ਕਿੱਥੋਂ ਦੀ ਆ ਤੇ ਮੋਟਰਸਾਈਕਲ ਵਾਲਾ ਕਿੱਥੋਂ ਦਾ ਜੀ।
ਤੇ ਸਰ, ਉਹ ਪਤਾ ਲੱਗਿਆ ਕੋਈ ਥਾਰ ਗੱਡੀ ਵਾਲੇ ਉਹ ਜਿਹੜੇ ਮੁੰਡੇ ਨੇ
ਹਾਂਜੀ, ਉਹ ਜਿਨ੍ਹਾਂ ਦਾ ਐਕਸੀਡੈਂਟ ਹੋਇਆ ਥਾਰ ਗੱਡੀ ਨਾਲ, ਉਹ ਲੈ ਕੇ ਗਏ ਉਹਨੂੰ।
ਤੇ ਜਿਹੜੇ ਮੋਟਰਸਾਈਕਲ ਦੇ ਵਾਰਸ ਹੈ, ਕੋਈ ਇੱਥੇ ਪਹੁੰਚਾ ਹੁੰਦਾ ਕਿ
ਨਹੀਂ, ਅਜੇ ਤੱਕ ਤਾਂ ਨਹੀਂ ਜੇ ਪਹੁੰਚਿਆ ਕੋਈ।
ਕੀ ਕਾਰਵਾਈ ਕੀਤੀ ਜਾਏਗੀ ਸਰ ਵੈਸੇ ਪ੍ਰਾਇਮਰੀ ਜੋ ਵੀ ਲੱਗ ਰਿਹਾ?
ਜੋ ਵੀ ਬਣਦੀ ਹੋਊਗੀ ਕਰਾਂਗੇ ਕਾਰਵਾਈ, ਕਾਨੂੰਨੀ ਕਾਰਵਾਈ।
ਮੋਟਰਸਾਈਕਲ ਅਸਲ ਸਰ ਫਿਰ ਤੋਂ ਸਾਈਡ ਸੂਟ ਲਵਾਤਾ?
ਹਾਂਜੀ ਜੀ, ਲਵਾਤਾ ਜੀ, ਮੋਟਰਸਾਈਕਲ ਲਵਾਤਾ।